ਤਾਜ਼ਾ ਤਸਵੀਰਾਂ ਲੁਧਿਆਣਾ ਦੇ ਛਾਉਣੀ ਮੁਹੱਲੇ ਦੇ ਬਿਜਲੀ ਘਰ ਤੋਂ ਸਾਹਮਣੇ ਆਉਂਦੀਆਂ ਨੇ, ਜਿੱਥੇ ਕਿ ਕੰਟਰੈਕਟ ਬੇਸ ਤੇ ਕੰਮ ਕਰ ਰਹੇ ਵਰਕਰਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਬਿਜਲੀ ਵਿਭਾਗ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ। ਦੱਸ ਦਈਏ ਕਿ ਗੱਲਬਾਤ ਕਰਦਿਆਂ ਰੋਸ ਕਰ ਰਹੇ ਪ੍ਰਦਰਸ਼ਨਕਾਰੀਆਂ ਨੇ ਕਿਹਾ ਹੈ ਕਿ ਜਦੋਂ ਸ਼ੁਰੂਆਤ ਉਹਨਾਂ ਦੀ ਹੁੰਦੀ ਹੈ ਤਾਂ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਨਾਰਮਲ ਘਰ ਦੀਆਂ ਤਾਰਾਂ ਰਿਪੇਅਰ ਕਰਨੀਆਂ ਨੇ, ਪਰ ਬਾਅਦ ਦੇ ਵਿੱਚ ਉਹਨਾਂ ਦੇ ਕੋਲੋਂ ਹਾਈ ਵੋਲਟੇਜ ਦੀਆਂ ਤਾਰਾਂ ਰਿਪੇਅਰ ਕਰਵਾਈਆਂ ਜਾਂਦੀਆਂ ਨੇ ਤੇ ਕਿਸੇ ਤਰ੍ਹਾਂ ਦੀ Safety ਉਹਨਾਂ ਨੂੰ ਨਹੀਂ ਦਿੱਤੀ ਜਾਂਦੀ।
ਸਿੰਘ ਜੀ।
ਹਾਂਜੀ, ਕੀ ਮਾਮਲਾ ਕੀ ਹੈ ਜੀ?
ਮੈਂ ਯੂਨੀਅਨ ਪ੍ਰਧਾਨ ਆ ਜੀ। ਸਾਡੀਆਂ ਮੰਗਾਂ ਬਸ ਸਰ ਇਹੀ ਆ। ਕੱਲ੍ਹ ਮੈਂ ਚੀਫ ਇੰਜੀਨੀਅਰ ਨਾਲ ਮੀਟਿੰਗ ਕਰਨ ਗਿਆ ਸੀ ਉੱਪਰ, ਤੇ ਉਹਨਾਂ ਨੇ ਸਾਨੂੰ ਇਹ ਕੋਰਾ ਜਵਾਬ ਦਿੱਤਾ, ਅਗਰ ਇਹ ਐਚਟੀ ਦਾ ਕੰਮ ਨਹੀਂ ਕਰਦੇ ਤਾਂ ਇਹਨਾਂ ਨੂੰ ਕੱਢ ਦਿੱਤਾ ਜਾਵੇ। ਤੇ ਜੋ ਸਾਡੇ ਜੀਐਮ ਸਾਹਿਬ ਕੰਪਨੀ ਦੇ, ਉਹ ਸਾਡੇ ਨਾਲ ਸੀਗੇ, ਤੇ ਉਹ ਕਹਿੰਦਾ ਵੀ ਭੁਪਿੰਦਰ ਸਿੰਘ, ਇਹਨਾਂ ਨੂੰ ਕੱਢੋ ਤੇ ਮੈਨੂੰ ਨਵੇਂ ਬੰਦੇ ਭਰਤੀ ਕਰੋ, ਕਿਉਂਕਿ ਸਾਡੇ ਜਿਹੜੇ ਥੱਲੇ ਐਸਡੀਓ ਆ ਸ਼ਿਵ ਕੁਮਾਰ, ਉਹ ਸਾਨੂੰ ਇੰਨਾ ਕੁ ਜ਼ਿਆਦਾ ਤੰਗ ਪਰੇਸ਼ਾਨ ਕਰ ਰਹੇ ਆ ਨਾ, ਕਈ ਦਫਾ ਤਾਂ ਸਾਨੂੰ ਫੋਨ ਤੋਂ ਗਾਲਾਂ ਵੀ ਕੱਢ ਦਿੰਦੇ ਆ, ਕਿਉਂਕਿ ਕਹਿੰਦੇ ਜੇ ਤੁਸੀਂ ਐਚਟੀ ਦਾ ਕੰਮ ਨਹੀਂ ਕਰਨਾ, ਮੈਂ ਤੁਹਾਡੇ ਤੋਂ ਕੀ ਲੈਣਾ, ਠੀਕ ਹੈ ਨਾ, ਤੁਹਾਡੀ ਭੈਣ ਨੂੰ ਇੱਦਾਂ ਫਲਾਨਾ ਧਮਕੜਾਈ। ਕਿਉਂਕਿ ਅਸੀਂ ਇੰਨਾ ਕੁ ਤੰਗ ਪਰੇਸ਼ਾਨ ਆ ਨਾ, ਸਾਡੇ ਏਰੀਆ ਦੇ ਵਿੱਚ ਘੱਟੋ ਘੱਟ 3 ਸਾਲ ਦੇ ਵਿੱਚ ਤਿੰਨ ਮੌਤਾਂ ਹੋ ਗਈਆਂ।
ਕੋਈ ਕਿੱਟਾਂ ਦੀ ਮੰਗ ਕਰਦੇ ਸੀ, ਕਿਹੜੀ ਕਿੱਟਾਂ ਜੀ?
ਦੇਖੋ ਜੀ, ਜਿਹੜੀ ਸਾਨੂੰ ਕਿੱਟਾਂ ਨਾ ਟੀਐਨਪੀ ਕਿੱਟਾਂ, ਉਹ ਇੱਕ ਕਿੱਟ 37,000 ਰੁਪਏ ਦੀ ਕਿੱਟ ਹੈ ਜੀ। ਸਾਨੂੰ ਕਿੱਟਾਂ ਕੰਪਨੀਆਂ ਜਿਹੜੀਆਂ ਦਿੱਤੀਆਂ, ਗਲਵਸ ਤੇ ਇੱਕ ਆਪ ਨੂੰ Safety ਬੈਲਟ ਤੇ Safety ਸ਼ੂ, ਕਈ ਬੰਦੇ ਨੂੰ ਮਿਲਿਆ, ਕਈ ਨੂੰ ਨਹੀਂ ਮਿਲਿਆ ਜੀ। ਇੱਕ ਪਲਾਸ ਬਸ ਆ ਸਾਡੀ Safety ਦੱਸੋ ਵਿੱਚ ਕੀ Safety ਹੈ ਸਾਡੀ?
ਤੁਸੀਂ ਇਸ ਬਾਰੇ ਮੰਤਰੀ ਸਾਹਿਬ ਨਾਲ ਕਿਸੇ ਨਾਲ ਮਿਲਣ ਦੀ ਕੋਸ਼ਿਸ਼ ਕੀਤੀ ਹੈ?
ਜੀ, ਸਾਰਿਆਂ ਨਾਲ ਮੀਟਿੰਗਾਂ ਹੋਈਆਂ। ਸਾਡੀ 7 ਤਰੀਕ ਨੂੰ ਮੀਟਿੰਗ ਸੀ, ਉਹਨਾਂ ਨੇ ਵੀ ਇਹ ਗੱਲ ਕਹੀ ਆ, ਠੀਕ ਹੈ ਨਾ, ਵੀ ਇਹਨਾਂ ਨੂੰ ਪ੍ਰੋਪਰ ਕਿੱਟਾਂ ਦਾ ਪ੍ਰਬੰਧ ਕੀਤਾ ਜਾਵੇ। ਜਿਹੜੀ ਕਿੱਟ 37,000 ਰੁਪਏ ਦੀ ਕਿੱਟ ਆ, ਉਹ ਇੱਥੇ ਆ ਕੇ ਖਤਮ ਹੋ ਜਾਂਦੀ ਜੀ। ਉਹ ਨਾ ਸਾਡੀ ਕੰਪਨੀ ਕੋਲ ਜਾਂਦੀ ਆ, ਉਹ ਜੋ ਇੱਥੇ ਵੱਡੇ ਮਗਰਮੱਛ ਬੈਠੇ ਆ, ਬਸ ਉਹ ਕਹੂਗਾ ਪੱਥੀ ਕਰ ਜਾਂਦੇ ਆ।
ਮਿਲੀ ਭਗਤ ਦਾ ਮਤਲਬ।
ਹਾਂਜੀ।
ਪਤਾ ਲੱਗਾ ਜੀ, ਕਹਿੰਦੇ ਤੁਹਾਡੇ ਤਿੰਨ ਚਾਰ ਮੁੰਡੇ ਮਰ ਗਏ, ਉਹ ਕੀ ਕਾਰਨ ਸੀ ਜੀ?
ਦੇਖੋ ਜੀ, ਉਹ ਸਾਡੇ ਕਾਰਨ ਇਹ ਸੀਗਾ, ਜਦੋਂ ਬੰਦਾ ਉੱਪਰ ਲੈਵਲ ਦਾ ਕੰਮ ਕਰ ਰਿਹਾ ਵਾ, ਠੀਕ ਆ, ਥੱਲਿਓਂ ਸਾਡੇ ਐਕਸੀਅਨ ਸਾਹਿਬ ਉਹਨੂੰ ਕਹਿ ਰਿਹਾ ਸੀਗਾ ਜਲਦੀ ਕਰੋ, ਜਲਦੀ ਕਰੋ। ਬਸ ਉਹਦੇ ਹੀ ਦਬਾਅ ਦੇ ਵਿੱਚ ਉਹ ਜਲਦੀ ਕੰਮ ਜਦੋਂ ਕਰਨ ਲੱਗਿਆ, ਬਸ ਐਕਸੀਅਨ ਸਾਹਿਬ ਦੇ ਪੈਰਾਂ 'ਚ ਆ ਕੇ ਮੁੰਡਾ ਡਿੱਗ ਪਿਆ ਜੀ।
ਵੀ ਜਦੋਂ ਵੀ 11 ਕੇਵੀ ਤੇ ਕੰਮ ਕਰਨਾ, ਦੋਨੇ ਪਾਸੋਂ ਅਰਥ ਕਰਕੇ ਵਿੱਚ ਕੰਮ ਕਰਨਾ ਬਾਈ। ਅਰਥ ਸਟਿੱਕਾਂ ਸਾਡੇ ਕੋਲ ਹੈ ਨਹੀਂ, ਸਾਨੂੰ ਪ੍ਰੋਵਾਈਡ ਨਹੀਂ ਕਰਾਈਆਂ ਜੀ। ਜੇ ਅਰਥ ਸਟਿੱਕਾਂ ਲੱਗੀਆਂ ਹੁੰਦੀਆਂ ਤੇ ਉਹ ਮੁੰਡੇ ਨੇ ਬਚ ਜਾਣਾ ਸੀਗਾ, ਕਿਉਂਕਿ ਜਦੋਂ ਕੋਈ ਅਸੀਂ ਪਰਮਿਟ ਲੈਂਦੇ ਹਾਂ ਕੁਛ ਵੀ 11 ਕੇਵੀ ਤੇ, ਜੇ ਕੋਈ ਜਨਰੇਟਰ ਚੱਲਦਾ, ਬੈਕ ਆ ਜਾਂਦੇ ਕੁਛ, ਉਹ ਉੱਪਰੋਂ ਹੱਥ ਛੁੱਟ ਜਾਂਦੇ ਆ, ਬੰਦਾ ਥੱਲੇ ਆ ਕੇ ਅੱਡੇ ਡਿੱਗਦਾ, ਉਹਦਾ ਨੁਕਸਾਨ ਹੋਣਾ ਹੀ ਹੋਣਾ ਜੀ। ਜੇ ਅਰਥ ਹੋਇਆ ਹੋਊਗਾ ਤੇ ਉਹ ਬਚਿਆ ਰਹੂਗਾ, ਗਲਵਸ ਹੋਣਗੇ, Safety ਕਿੱਟ ਸਾਡੇ ਕੋਲ ਪਾਈ ਹੋਊਗੀ, ਤਾਂ ਹੀ ਸਾਡਾ ਬਚਾਅ ਹੋਣਾ ਜੀ। ਉਹ ਸਾਡੇ ਕੋਲ ਪਹੁੰਚਦੇ ਹੀ ਨਹੀਂ ਹੈਗੇ ਜੀ।
ਹੁਣ ਤੱਕ ਕਿੰਨੇ ਮੁੰਡੇ ਮਰ ਗਏ ਜੀ ਤੁਹਾਡੇ?
22 ਮੁੰਡੇ ਮਰ ਗਏ ਜੀ।
22 ਮੁੰਡੇ ਮਰ ਗਏ ਜੀ ਆ ਪਿਛਲੇ ਪੈਡੀ ਸੀਜ਼ਨ ਦੇ ਵਿੱਚ, ਆਹ 2 ਮਹੀਨੇ 3 ਮਹੀਨਿਆਂ ਦੇ ਵਿੱਚ।
ਪੰਜਾਬ ਦੇ?
Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।